Live Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਚੀਆ। ਪਿਆਰ ਸਰਹੱਦ ਨਹੀਂ ਦੇਖਦਾ, ਕੁਝ ਅਜਿਹੀ ਹੀ ਪਿਆਰ ਦੀ ਮਿਸਾਲ ਮੁੜ ਤੋਂ ਦੇਖਣ ਨੂੰ ਮਿਲੀ ਹੈ Btala ਤੋਂ, ਜਿੱਥੇ ਇੱਕ ਪੰਜਾਬੀ ਮੁੰਡੇ ਨੂੰ ਪਾਕਿਸਤਾਨੀ ਕੁੜੀ ਦੇ ਨਾਲ ਪਿਆਰ ਹੋ ਜਾਂਦਾ ਹੈ। ਕਈ ਦਿੱਕਤਾਂ ਦਾ ਸਾਹਮਣਾ ਕਰਨ ਤੋਂ ਬਾਅਦ, ਕਈ ਸਾਲਾਂ ਦਾ ਇੰਤਜ਼ਾਰ ਕਰਨ ਤੋਂ ਬਾਅਦ ਹੁਣ ਦੋਵਾਂ ਦੀ ਮੁਹੱਬਤ ਸਿਰੇ ਚੜ੍ਹ ਗਈ ਹੈ। ਦੋਵੇਂ ਮਿਲ ਗਏ ਨੇ ਅਤੇ ਅੱਜ ਉਹਨਾਂ ਦਾ ਵਿਆਹ ਹੋਣ ਜਾ ਰਿਹਾ ਹੈ। ਤੁਹਾਨੂੰ ਇਹਨਾਂ ਦੇ ਪਿਆਰ ਦੀ
ਘਰ ਆਏ ਹੋ ਤੇ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਹੋ ਰਹੀਆਂ। ਕਾਫੀ ਤਿਆਰੀਆਂ ਹੋ ਗਈਆਂ, ਬਸ ਜਿਹੜੀਆਂ ਥੋੜ੍ਹੀਆਂ ਬਹੁਤ ਰਹਿੰਦੀਆਂ ਉਹ ਰਾਤ ਤੱਕ ਹੋ ਜਾਏਗੀ ਤਿਆਰੀ। ਅਤੇ ਮੁਸ਼ਕਿਲਾਂ ਇੱਦਾਂ ਕਿ 7 ਤੋਂ 8 ਸਾਲ ਦਾ ਸਟਰਗਲ ਕਰਨਾ ਪਿਆ ਮੈਨੂੰ, ਅਤੇ ਸਟਰਗਲ ਕਰਨ ਤੋਂ ਬਾਅਦ ਵੀ ਵੀਜ਼ਾ ਨਹੀਂ ਦਿੰਦੇ ਪਏ ਮੈਨੂੰ। ਨਹੀਂ ਸੋਰੀ, ਸਟਰਗਲ ਕਰਨ ਤੋਂ ਪਹਿਲਾਂ ਹੀ ਮਤਲਬ ਇਨ ਬਿਟਵੀਨ ਹੀ ਵੀਜ਼ਾ ਨਹੀਂ ਦਿੱਤਾ ਉਹਨਾਂ ਨੇ। ਅਤੇ ਜਦੋਂ ਹੋਪ ਹੋ ਜਾਂਦੀ ਸੀ, ਜਦੋਂ ਸਪੋਂਸਰ ਭੇਜਦੇ ਸੀ, ਅਪਲਾਈ ਹੋ ਜਾਂਦਾ ਸੀ ਉੱਧਰ ਅੰਬੈਸੀ 'ਚ, ਅਤੇ ਪੂਰੀ ਤਿਆਰੀ ਕਰ ਲਈ, ਵਿਆਹ ਆ ਗਿਆ, ਤਿਆਰੀ ਕਰ ਲਓ, ਤਿਆਰੀ ਕਰ ਲਓ। ਜਦੋਂ ਰਿਫਿਊਜ਼ਲ ਆਉਂਦਾ ਸੀ, ਫਿਰ ਮੂੰਹ ਦੇ ਮਤਲਬ ਮਨ 'ਚ ਮੂੰਹ ਦੇ ਸਾਰਿਆਂ ਦੇ ਮਾਯੂਸੀ ਛਾ ਜਾਂਦੀ ਸੀ ਕਿ ਨਹੀਂ ਯਾਰ, ਵੀਜ਼ਾ ਨਹੀਂ ਲੱਗਾ, ਰਿਫਿਊਜ਼ਲ ਆ ਗਈ ਆ। ਕਾਫੀ ਸੈਡ ਹੋ ਜਾਂਦੇ ਸਾਰੀ ਫੈਮਿਲੀ ਵਾਲੇ, ਮੂਡ ਆਫ ਹੋ ਜਾਂਦਾ ਸਾਰਿਆਂ ਦਾ। ਅਤੇ ਪਹਿਲੀ ਵਾਰੀ, ਦੂਜੀ ਵਾਰੀ, ਥਰਡ ਅਤੇ ਹੁਣ ਮੇਰੇ ਖਿਆਲ ਨਾਲ ਫੋਰਥ ਟਾਈਮ ਵੀਜ਼ਾ ਅਪਲਾਈ ਕੀਤਾ ਅਤੇ ਫਿਰ ਜਾ ਕੇ ਵੀਜ਼ਾ ਅਸੈਪਟ ਹੋਇਆ। ਜਾ ਰਹੇ ਸੀ ਰਿਜ਼ੋਰਟ 'ਚ ਹੀ ਤਿਆਰੀਆਂ ਦੇਖਣ ਕੀ ਕੀ ਤਿਆਰੀ ਹੋ ਗਈ ਕੇਟਰਰ ਤੋਂ। ਕੇਟਰਰ ਪਹੁੰਚ ਗਏ ਤੇ ਰਿਜ਼ੋਰਟ 'ਚ, ਕਿਉਂਕਿ ਸ਼ਾਮ ਹੋ ਗਈ ਹੈ, ਕੱਲ੍ਹ ਸਵੇਰ ਤੋਂ ਸਟਾਰਟਿੰਗ ਉਹਨਾਂ ਨੇ ਕਰਨੀ ਹੈ, ਬਲਕਿ ਰਾਤ ਤੋਂ ਉਹਨਾਂ ਨੇ ਸਟਾਰਟ ਕਰ ਦੇਣੇ ਆਪਣੀ ਪ੍ਰੈਪਰੇਸ਼ਨ ਜੋ ਵੀ ਆ ਥੋੜ੍ਹਾ ਬਹੁਤਾ। ਅਤੇ ਜਾ ਰਹੇ ਬਸ ਪਾਪਾ ਨਾਲ ਜਾ ਰਹੇ ਹਾਂ ਰਿਜ਼ੋਰਟ 'ਚ, ਨਾਲ ਫੈਮਿਲੀ ਮੈਂਬਰ ਜਾ ਰਹੇ ਨੇ, ਜੀਜਾ ਜੀ ਜਾ ਰਹੇ ਨੇ, ਭਾਜੀ ਹੁਣੀ ਜਾ ਰਹੇ ਨਾਲ, ਅਤੇ ਉੱਥੇ ਜਾ ਕੇ ਦੇਖਦੇ ਕੀ ਕੀ ਤਿਆਰੀ ਹੋ ਗਈਆਂ।
ਇਸ ਮੰਜ਼ਿਲ ਨੂੰ ਹਾਸਲ ਕਰਨ ਦੀ ਸ਼ੁਰੂਆਤ ਕਿਵੇਂ ਹੋਈ ਸੀ? ਸ਼ੁਰੂਆਤ ਕਿੱਥੋਂ ਹੋਈ, ਕਿੱਥੋਂ ਨਜ਼ਰ ਪਈ ਕਿ ਇੱਥੇ ਨੂੰ ਆਪਣਾ ਲਾਈਫ ਪਾਰਟਨਰ ਬਣਾਉਣਾ?
ਸ਼ੁਰੂਆਤ ਜੀ ਬਸ ਰਿਸ਼ਤੇਦਾਰੀ ਸੀ ਉੱਥੇ, ਨਾਨਕੇ ਆ ਮੇਰੇ, ਮੇਰੇ ਨਾਨਾ ਜੀ ਦੀ ਫੈਮਿਲੀ ਸਾਰੀ ਉੱਧਰ ਆ, ਅਤੇ ਉੱਥੋਂ ਹੀ ਬਸ ਪਤਾ ਨਹੀਂ ਲੱਗਾ ਗੱਲਬਾਤ ਸਟਾਰਟ ਹੋਈ। ਉਦੋਂ ਤਾਂ ਪਤਾ ਨਹੀਂ ਲੱਗਾ ਕੁਛ, ਉਦੋਂ ਨਾ ਹੀ ਕਦੇ ਸੋਚਿਆ ਸੀ ਗੱਲ ਉੱਥੇ ਤੱਕ ਪਹੁੰਚੇਗੀ। ਬਟ ਜਦੋਂ ਗੱਲਬਾਤ ਕਰਨੀ ਸਟਾਰਟ ਕੀਤੀ, ਘਰ ਪਤਾ ਲੱਗਾ ਇੰਗੇਜਮੈਂਟ ਹੋਈ ਆ, ਅਤੇ ਮੇਰੇ ਇਨ-ਲਾਜ਼ ਵਾਲੇ ਵੀ ਖੁਸ਼ ਨੇ ਅਤੇ ਸਾਰੇ ਖੁਸ਼ ਨੇ ਹੁਣ ਕਿ ਵਧੀਆ ਹੋ ਗਿਆ ਜੋ ਹੋਇਆ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਵੈਸੇ ਦੇਸ਼ ਦੀਆਂ ਸਰਕਾਰਾਂ ਨੂੰ ਕਿ ਥੋੜਾ ਜਿਹਾ ਨਰਮੀ ਰੱਖਣ?
ਅਪੀਲ ਮੈਂ ਦੋਨਾਂ ਕੰਟਰੀਜ਼ ਦੀ ਗਵਰਨਮੈਂਟ ਨੂੰ, ਸਪੈਸ਼ਲੀ ਇੰਡੀਅਨ ਗਵਰਨਮੈਂਟ ਨੂੰ ਅਪੀਲ ਕਰਨਾ ਚਾਹੁੰਦਾ ਕਿ ਵੀਜ਼ਾ ਜੇ ਅਪਲਾਈ ਕਰਦੇ ਨੇ, ਇਹ ਨਹੀਂ ਕਹਿ ਰਿਹਾ ਕਿ ਹੁਣ ਮੇਰਾ ਵਿਆਹ ਹੋ ਗਿਆ ਤੇ ਤਾਂ ਕਰਕੇ ਕਹਿ ਰਿਹਾ, ਮੈਂ ਪਹਿਲੇ ਵੀ ਕਹਿੰਦਾ ਸੀ ਤੇ ਹੁਣ ਵੀ ਕਹਿੰਦਾ ਕਿ ਵੀਜ਼ਾ ਜੇ ਅਪਲਾਈ ਕਰਦੇ ਤਾਂ ਵੀਜ਼ਾ ਦੇ ਦੇਣਾ ਚਾਹੀਦਾ। ਜੇ ਤਾਂ ਬੰਦਾ ਜੈਨੂਅਨ ਲੱਗਦਾ ਐਮਬੈਸੀਜ਼ ਨੂੰ ਤਾਂ ਵੀਜ਼ਾ ਦੇਣਾ ਚਾਹੀਦਾ, ਅਪਰੂਵ ਕਰਨਾ ਚਾਹੀਦਾ ਵੀਜ਼ਾ। ਜੇ ਨਹੀਂ ਲੱਗਦਾ ਤਾਂ ਇਨਕੁਆਇਰੀ, ਜੇ ਮਤਲਬ ਉਹਨਾਂ ਨੂੰ ਜੈਨੂਅਨ ਨਹੀਂ ਲੱਗਦਾ ਕੋਈ, ਤਾਂ ਫਿਰ ਤਾਂ ਇਨਕੁਆਇਰੀ ਚੱਲਣੀ ਚਾਹੀਦੀ ਸਾਰੀ। ਵੀਜ਼ਾ ਰਿਫਿਊਜ਼ ਵੀ ਕੀਤਾ ਜਾਏ ਤਾਂ ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ ਹੈ। ਬਟ ਜੇ ਜੈਨੂਅਨ ਬੰਦੇ ਦਾ ਵੀਜ਼ਾ ਕਰਦੇ ਆ ਰਿਫਿਊਜ਼ ਕਿ ਫੈਮਲੀਜ਼ ਵੀ ਇੱਧਰ ਆ, ਬਲੱਡ ਰਿਲੇਸ਼ਨ ਰਿਲੇਟਿਵਸ ਇੱਧਰ ਨੇ, ਕਜ਼ਨਸ ਇੱਧਰ ਨੇ, ਫਿਰ ਰੀਅਲ ਫੈਮਿਲੀ ਇੱਧਰ ਆ, ਕਈ ਇੰਡੀਅਨ ਇੰਡੋ ਪਾਕ 'ਚ ਰੀਅਲ ਫੈਮਲੀਜ਼ ਵੀ ਰਹਿੰਦੀਆਂ ਨੇ, ਤਾਂ ਵੀ ਵੀਜ਼ਾ ਰਿਫਿਊਜ਼ ਕਰਦੇ ਨੇ, ਤਾਂ ਬਹੁਤ ਹੀ ਗਲਤ ਗੱਲ ਇੰਡੀਅਨ ਗਵਰਨਮੈਂਟ ਲਈ।
बहुत अच्छा लग रहा है मुझे, बहुत खुश हूँ मैं और सभी परिवार बहुत खुश है और बहुत अच्छा लग रहा है।
कैसा स्वभाव लगता है अपने लाइफ पार्टनर का, क्योंकि बातचीत तो चलती रही होगी इतने लंबे समय में?
बहुत अच्छा है, इसीलिए तो अपनी पूरी लाइफ स्पेंड करने के लिए इन्हें चुना।
तो पंजाब कैसा लग रहा है आपको, इधर का, इंडिया का पंजाब?
हाँ जी, बहुत अच्छा।
कोई फर्क नजर आता है उधर के पंजाब का, इधर के पंजाब का?
कोई मेजर नहीं है, बस थोड़ा सा फ़र्क है, लेकिन अच्छा है, इधर भी अच्छा है सब।
काफ़ी लंबा समय इंतजार करना पड़ा है, कैसे फिर हौसला रखा अपने इतना अपनी मंजिल को पाने के लिए, कैसे एक दूसरे को साथ देते रहे?
सभी ने बहुत साथ दिया है, मतलब मेरे लाइफ पार्टनर ने भी, इधर वाले मम्मा पापा ने भी और मेरे घर पे भी बहन भाइयों ने, सभी ने बहुत मेरा हौसला बढ़ाया है कि आज नहीं तो कल ये हो जाएगा पॉसिबल, बस अपनी हिम्मत नहीं टूटने देनी। तो इसी तरह।
नमन ने तो पहली नज़र में पसंद कर लिया था, आपने जब देखा था तो क्या मन में ख्याल आया था उस समय?
नहीं, तब तक तो मुझे ये भी नहीं पता था कि आगे जाके इतना स्ट्रगल करना पड़ेगा। हमने तो बस ऐसे ही हाँ कर दी एक दूसरे को, लेकिन इसी स्ट्रगल की वजह से हमारा रिलेशन और मतलब पक्का हो गया ना कि हम एक दूसरे के साथ पूरी लाइफ स्पेंड कर सकते हैं।
तो अभी क्या तैयारियां चल रही हैं?
बहुत तैयारियां चल रही हैं और हो भी गई हैं, कुछ कुछ रह गई हैं, वो रात तक हो जाएंगी और सुबह फाइनली हमारी शादी है। <laughs>
तो आपके परिवार में कौन कौन आया साथ में आप?
बस मैं और मेरी मदर आए हैं।
तो
चाची ने भी अप्लाई किया था लेकिन उन्हें वीज़ा नहीं मिला था।
ओके, बाकी परिवार को भी नहीं किसी को मिला?
नहीं, उन्होंने अभी अप्लाई नहीं किया, लेकिन वो जब करेंगे तो मेरी यही रिक्वेस्ट है कि उनको वीज़ा दिया जाए।
तो क्या कहना चाहेंगे आप दोनों सरकारों को कि ऐसे मामलों में थोड़ी सी ढील उनको रखनी चाहिए कुछ ना कुछ?
जी, ज़रूर रखनी चाहिए, क्योंकि अभी नेक्स्ट 2-3 साल बाद जब मेरा भी प्लान होगा Pakistan जाने का और मुझे भी वीज़ा दिया जाए, अगर उधर से भी कोई आना चाहे तो उन्हें वीज़ा प्रोवाइड किया जाए।
ਮਾਮਲਾ ਹੈ।
ਉਡੀਕ ਦੇ ਵਿੱਚ ਬੈਠੇ ਸਨ ਅਤੇ ਇਹਨਾਂ ਦੇ ਵਿਆਹ ਦੇ ਰਾਹ ਦੇ ਵਿੱਚ ਪੱਥਰ ਬਣਿਆ ਸੀ ਵੀਜ਼ਾ, ਜੋ ਕਿ ਮਿਲਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਪਰ ਹੁਣ ਜਦ ਵੀਜ਼ਾ ਮਿਲ ਗਿਆ ਹੈ ਤਾਂ ਲੜਕੀ ਆਪਣੇ ਮਾਂ ਦੇ ਨਾਲ Btala ਵਿਖੇ ਵਿਆਹ ਕਰਵਾਉਣ ਦੇ ਲਈ ਪਹੁੰਚ ਚੁੱਕੀ ਹੈ, ਕਿਉਂਕਿ ਬਾਕੀ ਪਰਿਵਾਰ ਨੂੰ ਅਜੇ ਵੀ ਵੀਜ਼ਾ ਨਹੀਂ ਮਿਲ ਪਾਇਆ। ਹੁਣ ਅੱਜ ਪੰਜਾਬ ਦੇ ਰੀਤੀ ਰਿਵਾਜ਼ਾਂ ਦੇ ਨਾਲ ਦੋਵਾਂ ਦਾ ਵਿਆਹ ਹੋਵੇਗਾ। ਜਿੱਥੇ ਵਿਆਹ ਵਾਲੀ ਜੋੜੀ ਖੁਸ਼ ਹੈ, ਉੱਥੇ ਹੀ ਸਾਰਾ ਪਰਿਵਾਰ ਵੀ ਬੇਹੱਦ ਹੀ ਖੁਸ਼ ਨਜ਼ਰ ਆ ਰਿਹਾ ਹੈ।
अच्छा लग रहा है।
मुश्किलें कितनी उठानी पड़ी?
मुश्किलें तो बहुत उठानी पड़ी है। मतलब कि देखो, कोई मंजिल तक तभी इंसान मुश्किल से ही पहुंचता है। मुश्किल का मतलब कि जहाँ जहाँ भी आती है उसका मुकाबला किया जाता है, तभी उस तक आता है। तो यही बात का फ़िक्र है कि जब भी हम अपनी बेटी को मिलेंगे तो आइंदा से हमें ऐसी मुश्किलें ना पड़े, इतनी देर तक इंतज़ार ना हमें दिया जाए जितनी देर तक पहले बच्चों ने भी हमने भी किया।
तो अभी तो मुश्किलें आई हैं, आप दोनों ही आए हो, सिर्फ बेटी और आप ही, तो बाकी परिवार को क्या?
हाँ जी। कुछ नहीं, बस देखेंगे घर बैठ के वो भी।
कभी मन में उदासी नहीं है भी सभी परिवार साथ में होता है इधर?
उदासी तो है।
तो क्या कहना चाहेंगे दोनों देशों की सरकार?
यही कहना चाहूँगी कि ज़ाहिर हर कोई बेटियों वाला है, तो इस बात को वो भी समझें और फील करें कि मतलब कि जिस तरह से हमने इसको एक दूसरे के साथ जुड़कर ये इस मंजिल को मतलब कि देखा, तो जैसे पहले वीज़े लगते थे अब भी ऐसे ही लगने चाहिए कि इनकी जो नाराज़गियाँ हैं वो ख़त्म होनी चाहिए।
ਉੱਥੇ ਹੀ ਪਰਿਵਾਰ ਨੇ ਐਮਐਲਏ
ਖੁਸ਼ੀ ਹੈ ਜੀ, ਅਤੇ ਜਿਹੜਾ ਲੰਬਾ ਟਾਈਮ ਬੀਤਿਆ ਉਹਦੇ 'ਚ ਅਸੀਂ ਫੀਲ ਵੀ ਕਰਦੇ ਸੀ ਕਿ ਕਿਉਂ ਇੰਨਾ ਟਾਈਮ ਲੱਗ ਰਿਹਾ, ਅਤੇ ਚਲੋ ਜੇ ਟਾਈਮ ਲੱਗਾ ਆ ਤਾਂ ਸਾਡੀ ਵਿਸ਼ ਵੀ ਪੂਰੀ ਹੋ ਗਈ ਹੈ।
ਕਿਵੇਂ ਫਿਰ ਸਹਲੀਨ ਨੂੰ ਕਿਵੇਂ ਪਸੰਦ ਕੀਤਾ ਗਿਆ ਜਾਂ ਆਪਣੇ ਨੂੰਹ ਬਣਾਉਣ ਬਾਰੇ ਸੋਚਿਆ ਗਿਆ, ਕਿਵੇਂ ਧਿਆਨ ਚ ਆਇਆ ਇਹਨਾਂ ਦੇ ਬਾਰੇ, ਕਿਸ ਤਰੀਕੇ ਨਾਲ ਰਿਸ਼ਤਾ ਜੁੜਿਆ ਉੱਧਰ ਦਾ?
ਇਹ ਤਾਂ ਜੀ ਦੇਖੋ, ਇਹਨਾਂ ਦੀ ਇੱਕ ਦੂਸਰੇ ਦੀ ਪਸੰਦ ਸੀ ਅਤੇ ਜਦੋਂ ਬੇਟੇ ਨੇ ਗੱਲ ਕੀਤੀ ਤਾਂ ਅਸੀਂ ਵੀ ਆਪਸ ਵਿੱਚ ਗੱਲ ਕੀਤੀ, ਇਹਦੇ ਪਾਪਾ ਨਾਲ ਮੈਂ ਗੱਲ ਕੀਤੀ ਅਤੇ ਉਹ ਕਹਿੰਦੇ ਕਿ ਪਹਿਲੇ ਤਾਂ ਉਹਨਾਂ ਨੇ ਕਿਹਾ ਸੀ ਕਿ ਨਹੀਂ, ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਸਾਨੂੰ, ਕਿ ਦੂਰ ਦਾ ਮਾਮਲਾ।
ਫਿਰ ਵੀ ਬੇਟੇ ਨਾਲ ਗੱਲ ਹੋਈ, ਉਹ ਕਹਿੰਦਾ ਕਿ ਨਹੀਂ, ਮੈਨੂੰ ਪਸੰਦ ਹੈ, ਮੈਂ ਇੱਥੇ ਹੀ ਕਰਨਾ ਚਾਹੁੰਦਾ। ਫਿਰ ਕਹਿੰਦੇ ਕਿ ਚਲੋ ਠੀਕ ਹੈ, ਜੋ ਬੱਚੇ ਕਹਿੰਦੇ ਉਹਦੇ ਮੁਤਾਬਿਕ ਹੀ।
ਮੁਸ਼ਕਲਾਂ ਕਿੰਨੀਆਂ ਕੁ ਸਹਿਣੀਆਂ ਪਈਆਂ?
ਮੁਸ਼ਕਲਾਂ ਤਾਂ ਉਹਨੂੰ ਬੇਟੇ ਨੂੰ ਹੀ ਵਿਚਾਰੇ ਨੂੰ ਝੱਲਣੀਆਂ ਪਈਆਂ। ਉਹੀ ਜਾਂਦਾ ਸੀ ਬਾਹਰ ਅੰਦਰ, ਹਰ ਇੱਕ ਕੰਮ ਦੇਖਦਾ ਸੀ, ਡਾਕੂਮੈਂਟਸ ਪੂਰੇ ਕਰਦਾ ਸੀ। ਸਾਨੂੰ ਦੇਖ ਕੇ ਦੁੱਖ ਵੀ ਲੱਗਦਾ ਸੀ ਕਿ ਕਿੰਨਾ ਉਹਨੂੰ ਮੁਸ਼ਕਲਾਂ ਆ ਰਹੀਆਂ ਆ, ਅਤੇ ਕਾਫੀ ਉਹਨੇ ਸਟਰਗਲ ਕੀਤੀ ਹੈ।
ਜਿਨ੍ਹਾਂ ਬੰਦਿਆਂ ਨੇ ਸਾਥ ਦਿੱਤਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਇਸ ਕੰਮ ਦੇ ਵਿੱਚ ਜਿਨ੍ਹਾਂ ਨੇ ਨਮਨ ਦਾ ਸਾਥ ਦਿੱਤਾ?
ਹਾਂਜੀ, ਸਭ ਤੋਂ ਪਹਿਲੇ ਤਾਂ ਸਾਡੇ MLA ਸਾਹਿਬ ਅਮਨ ਸ਼ੇਰ ਸਿੰਘ ਕਲਸੀ ਜੀ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਹਰ ਇੱਕ ਕੰਮ 'ਚ ਸਾਡਾ ਸਾਥ ਦਿੱਤਾ ਕਿ ਹਾਲੇ ਕਿ ਪਹਿਲੀ ਵਾਰੀ ਇਹ ਸਰਕਾਰ ਆਈ ਆ ਅਤੇ ਫਿਰ ਵੀ ਨਹੀਂ ਉਹਨਾਂ ਨੇ ਸੋਚਿਆ ਕਿ ਕੋਈ ਐਕਸ਼ਨ ਨਾ ਆ ਜਾਵੇ ਮੇਰੇ 'ਤੇ, ਪਰ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਕਹਿੰਦੇ ਕਿ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਆ, ਜਿਸ ਤਰ੍ਹਾਂ ਵੀ ਹੋ ਸਕਦਾ ਮੈਂ ਤੁਹਾਡੀ ਹੈਲਪ ਕਰਾਂਗਾ, ਅਤੇ ਉਹਨਾਂ ਨੇ ਸਾਡੀ ਹੈਲਪ ਕੀਤੀ ਹੈ। ਅਤੇ ਫਿਰ ਦੂਸਰਾ ਨੰਬਰ MP ਜਿਹੜੇ ਸਾਡੇ ਸਨੀ ਦਿਓਲ ਜੀ, ਉਹਨਾਂ ਨਾਲ ਵੀ ਗੱਲਬਾਤ ਹੋਈ ਇਸ ਬਾਰੇ ਅਤੇ ਉਹਨਾਂ ਨੇ ਐਕਸਟਰਨਲ ਅਫੇਅਰ ਤੱਕ ਇਹ ਸਾਡੀ ਗੱਲ ਪਹੁੰਚਾਈ ਹੈ ਅਤੇ ਇਹ ਫਿਰ ਇਹਨਾਂ ਦਾ ਵੀਜ਼ਾ ਲੱਗਿਆ।
ਮੀਡੀਆ ਵਾਲੇ ਦਾ, ਮੀਡੀਆ ਤੋਂ ਸਾਡੀ ਕਾਫੀ ਚਲੋ ਜਿਹੜਾ ਸਾਡੀ ਗੱਲ
ਮੀਡੀਆ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਇਹ ਗੱਲ ਵਾਇਰਲ ਕੀਤੀ ਹੈ ਅਤੇ ਕਾਫੀ, ਹਾਂਜੀ, ਇਹ ਜਲਦੀ ਉਹਨਾਂ ਸਾਡੇ ਦੋਨੇ ਕੰਟਰੀਜ਼ ਦੀ ਗੌਰਮੈਂਟਸ ਹੈਗੀਆਂ, ਉਹਨਾਂ ਤੱਕ ਗੱਲ ਪਹੁੰਚੀ ਹੈ ਅਤੇ ਵੀਜ਼ਾ ਲੱਗਿਆ।
ਉਹਦੇ ਕਰਕੇ ਜਲਦੀ।
Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.